ਹਾਂਜੀ ਦੋਸਤੋ, ਆਹ ਦੇਖੋ, ਇੱਕ ਗਰੀਬ ਘਰ ਦੀ ਧੀ ਨਾ ਬਹੁਤ ਵਧੀਆ ਮਿਹਨਤ ਕਰ ਰਹੀ ਹੈ ਯਾਰ। ਦੇਖੋ ਕਿੰਨੇ ਮੈਡਲ ਪਾਏ ਵੇ ਯਾਰ ਇਸ ਧੀ ਦੇ ਗਲ ਦੇ ਵਿੱਚ, ਕਿੰਨੀ ਮਿਹਨਤ ਦੇ ਨਾਲ ਪ੍ਰਾਪਤ ਕੀਤੇ ਹੋਣਗੇ ਯਾਰ। ਤੇ ਮਾਂ ਪਿਓ ਨੂੰ ਵੀ ਦੇਖੋ ਯਾਰ, ਕਿੰਨੀ ਮਿਹਨਤ ਕੀਤੀ ਹੋਣੀ ਹੈ ਇਸ ਧੀ ਦੇ ਲਈ ਯਾਰ। ਖੇਡ ਦੀ ਗੱਲ ਨਹੀਂ ਹੁੰਦੀ ਇਸ ਉਮਰ ਦੇ ਵਿੱਚ ਇੰਨੇ ਮੈਡਲ ਇਕੱਠੇ ਕਰਨੇ ਯਾਰ। ਦੇਖੋ ਇਸ ਧੀ ਨੇ ਯਾਰ ਕਿਹੜੇ ਹਿਸਾਬ ਦੇ ਨਾਲ ਮਿਹਨਤ ਕੀਤੀ ਹੋਣੀ ਆ। ਇਸ ਬੱਚੀ ਦੀ ਉਮਰ ਦੇਖੋ ਕਿੱਡੀ ਕੁ ਆ ਤੇ ਹੌਸਲਾ ਦੇਖੋ ਇਸ ਬੱਚੀ ਦਾ ਕਿੰਨਾ ਕੁ ਆ। ਤੇ ਮਾਂ ਪਿਓ ਨੇ ਕਿੰਨੇ ਸੁਪਨੇ ਸੋਚੇ ਹੋਣਗੇ ਵੀ ਪੂਰੇ ਕਰਨ ਦੇ ਲਈ ਕਿੰਨੀ ਮਿਹਨਤ ਕਰ ਰਹੀ ਹੈ ਕੁੜੀ ਇਹ। ਮਾਂ ਪਿਓ ਨੂੰ ਵੀ ਆਪਣੀ ਧੀ 'ਤੇ ਮਾਣ ਹੋਣਾ ਵੀ ਇਸ ਉਮਰ ਦੇ ਵਿੱਚ ਕਿੰਨਾ ਜੋਸ਼ ਦਿਖਾਇਆ ਮੇਰੀ ਧੀ ਨੇ। ਇੱਦਾਂ ਦੀਆਂ ਗਰੀਬ ਘਰਾਂ ਦੀਆਂ ਕੁੜੀਆਂ ਨੂੰ ਨਾ ਕੋਈ ਨਹੀਂ ਸਪੋਰਟ ਕਰਦਾ ਯਾਰ, ਤਾਂਹੀਓ ਤਾਂ ਇੱਦਾਂ ਦੀਆਂ ਕੁੜੀਆਂ ਪਿੱਛੇ ਰਹਿ ਜਾਂਦੀਆਂ ਨੇ ਯਾਰ। ਜੇ ਸਪੋਰਟ ਕਰਨ ਵਾਲੇ ਹੋਣ ਨਾ, ਤਾਂ ਘਰ-ਬਾਰ ਵੀ ਚੰਗਾ ਬਣਾ ਲੈਣ, ਤਾਂ ਪੜ੍ਹ ਲਿਖ ਜਾਣ, ਤਾਂ ਘਰ ਦੇ ਹਾਲਾਤ ਵੀ ਸੈੱਟ ਕਰ ਦੇਣ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸੋ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।